ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰਗ ਮਹੱਲਾ ਪੰਜਵਾ। ਮਾਈ ਰੀ ਮਾਤੀ ਚਰਨ ਸਮੂਹ।
ਮਾਈ ਰੀ ਮਾਤੀ ਚਰਨ ਸਮੂਹ, ਮਾਤੀ ਕਸ ਕੇ ਬੋਲਣਾ, ਸਮੂਹ ਹਾਹੇ ਦੇ ਦਲੈਂਕੜ ਨਹੀਂ ਲਾਉਣੇ, ਮੰਮੇ ਦੇ ਦਲੈਂਕੜ ਲਾਉਣੇ ਆ, ਸਮੂਹ।
ਏਕਸ ਬਿਨ ਹਉ ਆਨ ਨਾ ਜਾਣੋ, ਦੁਤੀਆ ਭਾਵ ਸਭ ਲੂਹ।
ਧਿਆਨ ਨਾਲ ਇਹ ਸਾਰੇ ਪਦ ਲੂਹ ਇਸ ਤਰ੍ਹਾਂ ਬੋਲਣਾ, ਲੂਹੂ ਨਹੀਂ ਕਹਿਣਾ। ਆਮ ਪਾਠੀ ਸਿੰਘ ਲੂਹੂ ਬੋਲ ਜਾਂਦੇ ਨੇ, ਦਲੈਂਕੜ ਦੋਵੇਂ ਲੂਹੂ ਹਾਹੇ ਦੇ ਵੀ ਦਲੈਂਕੜ ਲਾ ਦਿੰਦੇ ਨੇ।
ਰਹਾਉ। ਤਿਆਗ ਗੋਪਾਲ ਅਵਰ ਜੋ ਕਰਨਾ, ਤੇ ਵਿਖਿਆ ਕੇ ਖੂਹ। ਦਰਸ ਪਿਆਸ ਮੇਰਾ ਮਨ ਮੋਹਿਓ, ਕਾਢੀ ਨਰਕ ਤੇ ਧੂਹ। ਸੰਤ ਪ੍ਰਸਾਦ ਮਿਲਿਓ ਸੁਖ ਦਾਤਾ, ਬਿਨਸੀ ਹਉਮੈ ਹੂਹ। ਰਾਮ ਰੰਗ ਰਾਤੇ ਦਾਸ ਨਾਨਕ, ਮੌਲਿਓ ਮਨ ਤਨ ਜੂਹ।
ਇਸੇ ਤਰ੍ਹਾਂ ਇਹ ਸਾਰੇ ਪਦ ਬੋਲਨੇ ਹਨ, ਲੂਹ, ਖੂਹ, ਧੂਹ, ਹੂਹ, ਜੂਹ, ਇਸ ਤਰ੍ਹਾਂ ਹੂਹ ਖੂਹ ਇਸ ਤਰ੍ਹਾਂ ਨਹੀਂ ਬੋਲਣਾ। ਸਾਰਗ ਮਹੱਲਾ ਪੰਜਵਾ। ਬਿਨਸੇ ਕਾਚ ਕੇ ਵਿਵਹਾਰ, RAM ਭਜ ਮਿਲ ਸਾਧ ਸੰਗਤ, RAM ਭਜ ਮਿਲ ਸਾਧ ਸੰਗਤ, ਇਹ ਜਗ ਮਹਿ ਸਾਰ। ਰਹਾਉ। ਈਤ ਊਤ ਨਾ ਡੋਲ ਕਤਹੂ, ਨਾਮ ਹਿਰਦੈ ਧਾਰ। ਗੁਰ ਚਰਨ ਬੋਹਿਥ ਮਿਲਿਓ ਭਾਗੀ, ਉਤਰਿਓ ਸੰਸਾਰ। ਇਹ ਵਿਸਰਾਮ ਮਹਿੰਗਾ ਵਿਸਰਾਮ ਹੈ, ਧਿਆਨ ਨਾਲ ਲਾਉਣਾ ਹੈ। ਗੁਰ ਚਰਨ ਬੋਹਿਥ, ਇੱਥੇ ਠਮਕ ਲਾ ਦੇਣੀ ਹੈ। ਮਿਲਿਓ ਭਾਗੀ, ਇੱਥੇ ਵਿਸਰਾਮ ਹੈ। ਉਤਰਿਓ ਸੰਸਾਰ। ਜਾਲ ਥਲ ਮਹੀਲ ਪੂਰ ਰਹਿਓ, ਸਰਬਨਾਥ ਅਪਾਰ। ਅੰਮ੍ਰਿਤ ਨਾਮ ਅੰਮ੍ਰਿਤ ਪੀ, ਹਰ ਨਾਮ ਅੰਮ੍ਰਿਤ ਪੀਓ ਨਾਨਕ, ਆਨ ਰਸ ਸਭ ਖਾਰ।
ਸਾਰਗ ਮਹੱਲਾ ਪੰਜਵਾ। ਤਾ ਤੇ ਕਰਨ ਪਲਾਹ ਕਰੇ।
ਇਹ ਤਾ ਤੇ ਪਦ ਤੇ ਵਿਸਰਾਮ ਹੈ। ਤਾ ਤੇ ਕਰਨ ਪਲਾਹ ਕਰੇ।
ਮਹਾ ਵਿਕਾਰ ਮੋਹ ਮਦ ਮਾਤਾ, ਸਿਮਰਤ ਨਾਹਿ ਹਰੇ। ਰਹਾਉ।
ਸਿਮਰਤ ਨਾਹਿ ਹਰੇ,
ਸਾਧ ਸੰਗ ਜਪਤੇ ਨਾਰਾਇਣ, ਤਿਨ ਕੇ ਦੋਖ ਜਰੇ। ਸਫਲ ਦੇਹ ਧਨ ਓਏ ਜਨਮੇ।
ਓਏ ਜਨਮੇ।
ਸਫਲ ਦੇਹ ਧਨ ਓਏ ਜਨਮੇ, ਪ੍ਰਭ ਕੈ ਸੰਗ ਰਲੇ। ਚਾਰ ਪਦਾਰਥ ਅਸ਼ਟ ਦਸਾ ਸਿੱਧ, ਸਭ ਊਪਰ ਸਾਧ ਭਲੇ। ਨਾਨਕ ਦਾਸ ਧੂਰ ਜਨ ਬਾਂਛੈ, ਉਧਰਹਿ ਲਾਗ ਪੱਲੇ।
ਹਾਂ, ਪੱਲੇ ਪਦ ਜਿਹੜਾ ਇਹ ਕਸ ਕੇ ਬੋਲਣਾ, ਇਹਨੂੰ ਪਲੇ ਨਹੀਂ ਕਹਿਣਾ। ਉਦਰ ਹੈ ਲਾਗ ਪੱਲੇ।
ਸਾਰਗ ਮਹੱਲਾ ਪੰਜਵਾ। ਹਰ ਕੇ ਨਾਮ ਕੇ ਜਨ ਕਾਂਖੀ।
ਹਰ ਕੇ ਨਾਮ ਕੇ, ਇੱਥੇ ਵਿਸਰਾਮ, ਜਨ ਕਾਂਖੀ।
ਮਨ ਤਨ ਬਚਨ ਏਹੀ ਸੁਖ ਚਾਹਤ, ਪ੍ਰਭ ਦਰਸ ਦੇਖੈ ਕਬ ਆਖੀ। ਰਹਾਉ। ਤੂੰ ਬੇਅੰਤ ਪਾਰ ਬ੍ਰਹਮ ਸੁਆਮੀ, ਗਤ ਤੇਰੀ ਜਾਇ ਨ ਲਾਖੀ। ਚਰਨ ਕਮਲ ਪ੍ਰੀਤ ਮਨ ਬੇਧਿਆ, ਕਰ ਸਰਬਸ ਅੰਤਰ ਰਾਖੀ।
ਚਰਨ ਕਮਲ ਪ੍ਰੀਤ ਮਨ ਬੇਧਿਆ, ਇੱਥੇ ਵਿਸਰਾਮ ਹੈ, ਕਰ ਸਰਬਸ ਅੰਤਰ ਰਾਖੀ।
ਵੇਦ ਪੁਰਾਨ ਸਿਮਰਿਤ ਸਾਧੂ ਜਨ, ਇਹ ਬਾਣੀ ਰਸਨਾ ਭਾਖੀ।
ਹਾਂਜੀ, ਇੱਥੇ ਦੋ ਡੰਡੀਆਂ ਹਨ ਭਾਖੀ ਪਦ ਤੋਂ ਅੱਗੇ। ਮੇਰੇ ਇੱਥੇ ਪੋਥੀ 'ਚ ਗਲਤੀ ਨਾਲ ਛਪੀਆਂ ਨਹੀਂ ਸਨ, ਡੰਡੀਆਂ ਚਾਹੀਦੀਆਂ, ਇੱਥੇ ਲੱਗੀਆਂ ਹੋਈਆਂ ਹਨ, ਗਲਤੀ ਨਾਲ ਰਹਿ ਗਈਆਂ ਪੋਥੀਆਂ 'ਚ।
ਜਪ RAM ਨਾਮ ਨਾਨਕ ਨਿਸਤਰੀਐ, ਹੋਰ ਦੁਤੀਆ ਬਿਰਥੀ ਸਾਖੀ।
ਸਾਰਗ ਮਹੱਲਾ ਪੰਜਵਾ। ਮਾਖੀ RAM ਕੀ ਤੂੰ ਮਾਖੀ।
ਇਹ ਮਾਖੀ ਪਦ ਤੇ ਵਿਸਰਾਮ ਲਾਉਣਾ ਹੈ। ਮਾਖੀ, RAM ਕੀ ਤੂੰ ਮਾਖੀ, ਮਾਖੀ ਥੋੜਾ ਜਿਹਾ ਕੱਸ ਕੇ ਬੋਲਣਾ।
ਜਹ ਦੁਰਗੰਧ ਤਹਾ ਤੂੰ ਬੈਸਹਿ, ਮਹਾ ਵਿਖਿਆ ਮਦ ਚਾਖੀ। ਰਹਾਉ।
ਮਦ ਵੀ ਪੁੱਲਾ ਬੋਲਣਾ।
ਕਿਤਹਿ ਅਸਥਾਨ ਤੂੰ ਟਿਕਨ ਨਾ ਪਾਵਹਿ, ਇਹ ਵਿਦ ਦੇਖੀ ਆਖੀ। ਸੰਤਾ ਬਿਨ ਤੈ ਕੋਈ ਨਾ ਛਾਡਿਆ, ਸੰਤ ਪਰੇ ਗੋਬਿੰਦ ਕੀ ਪਾਖੀ।
ਇਹ ਗੋਬਿੰਦ ਪਾਠ ਪੁਰਾਤਨ ਸਰੂਪਾਂ 'ਚ ਹੈ, ਟਿੱਪੀ ਨਹੀਂ ਹੈ। ਨਵੀਨ ਪੋਥੀਆਂ 'ਚ ਟਿੱਪੀ ਛਪੀ ਹੈ ਪਰ ਟਿੱਪੀ ਨਹੀਂ ਹੈ। ਸੰਤ ਪਰੇ ਗੋਬਿੰਦ ਕੀ ਪਾਖੀ।
ਜੀ ਜੰਤ ਸਗਲੇ ਤੈ ਮੋਹੇ, ਬਿਨ ਸੰਤਾ ਕਿਨੈ ਨਾ ਲਾਖੀ। ਨਾਨਕ ਦਾਸ ਹਰ ਕੀਰਤਨ ਰਾਤਾ।
ਨਾਨਕ ਦਾਸ ਹਰ ਕੀਰਤਨ ਰਾਤਾ। ਮਹਾਰਾਜ ਇਹ ਨਿਮਰਤਾ ਨਾਲ ਦਾਸ ਸ਼ਬਦ ਵਰਤਦੇ ਹੈ, ਕਿਤੇ ਹੋ ਨਹੀਂ ਗਿਆ ਮਹਾਰਾਜ ਨੇ ਬਾਣੀ 'ਚ ਨਾਨਕ ਹਉ, ਨਾਨਕ ਮੈਂ, ਦਾਸ ਹੀ ਕਹਿੰਦੇ ਹਨ, ਸੱਗ ਕਹਿੰਦੇ ਹਨ, ਕੂਕਰ ਕਹਿੰਦੇ ਹਨ। ਦਸਵੇਂ ਪਾਤਸ਼ਾਹ ਵੀ ਮੈਂ ਹੋ ਪਰਮ ਪੁਰਖ ਕੋ ਦਾਸਾ, ਤੇਰੇ ਜੋਰ ਹੂੰ ਗੂੰਗਾ ਕਹਤਾ ਹੂੰ, ਤੇਰਾ ਜੋਰ ਛਾਚਰੀ ਛੰਨ, ਤੈ ਪ੍ਰਸਾਦ ਤੁਹਾਡੀ ਕਿਰਪਾ ਨਾਲ।
ਇਹ ਸਾਰੇ ਨਿਮਰਤਾ ਵਾਲੇ ਸ਼ਬਦ ਹਨ। ਇਸ ਕਰਕੇ ਦਾਸ ਦਾ ਸੰਬੰਧ ਨਾਨਕ ਪਦ ਦੇ ਨਾਲ ਹੈ।
ਨਾਨਕ ਦਾਸ ਹਰ ਕੀਰਤਨ ਰਾਤਾ, ਸ਼ਬਦ ਸੁਰਤ ਸੱਚ ਸਾਖੀ।
ਸਾਰਗ ਮਹੱਲਾ ਪੰਜਵਾ। ਮਾਈ ਰੀ ਕਾਟੀ ਜਾਮ ਕੀ ਫਾਸ, ਹਰ ਹਰ ਜਪਤ ਸਰਬ ਸੁਖ ਪਾਏ, ਬੀਚੇ ਗ੍ਰਸਤ ਉਦਾਸ। ਰਹਾਉ। ਕਰ ਕਿਰਪਾ ਲੀਨੇ ਕਰ ਆਪਣੇ, ਉਪਜੀ ਦਰਸ ਪਿਆਸ। ਸੰਤ ਸੰਗ ਮਿਲ ਹਰ ਗੁਣ ਗਾਏ, ਬਿਨਸੀ ਦੁਤੀਆ ਆਸ। ਮਹਾ ਉਦਿਆਨ ਅਟਵੀ ਤੇ ਕਾਢੇ, ਮਾਰਗ ਸੰਤ ਕਹਿਓ। ਦੇਖਤ ਦਰਸ ਪਾਪ ਸਭ ਨਾਸੇ, ਹਰ ਨਾਨਕ ਰਤਨ ਲਹਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।